ਬਿਲਕੁਲ ਜੀ, ਬੜੇ ਲੰਮੇ ਸਮੇਂ ਤੋਂ ਡਿਮਾਂਡ ਸੀ ਜਿਹੜੀਆਂ ਪਿੰਡਾਂ ਦੀਆਂ ਸੜਕਾਂ, ਜਦੋਂ ਵੀ ਪਿੰਡਾਂ 'ਚ ਜਾਈਦਾ ਸੀ, ਸਾਡੇ ਸਰਪੰਚ ਸਾਹਿਬ ਵੀ ਖਲੋਤੇ ਨੇ, ਇੱਕੋ ਇੱਕ ਲੋਕ ਇਹਨਾਂ ਨੂੰ ਮੈਸੇਜ ਲਾਉਂਦੇ ਸੀ ਵੀ ਸਾਡੀਆਂ ਸੜਕਾਂ ਟੁੱਟੀਆਂ ਨੇ ਜਿਹੜੀਆਂ ਪਿੰਡਾਂ ਨੂੰ ਜਾਂਦੀਆਂ ਨੇ, ਇਹਨਾਂ ਨੂੰ ਪੱਕੀਆਂ ਕਰਾਇਆ ਜਾਵੇ। ਸੋ ਜਿਸ ਘਰ 'ਚ ਵੀ ਜਾਣਾ ਇਹੋ ਡਿਮਾਂਡ ਆਉਂਦੀ ਸੀ। ਸੋ ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਗਈਆਂ, ਅੱਜ ਉਦਘਾਟਨ ਜਿਹੜਾ ਕਰ ਦਿੱਤਾ ਹੈ। ਪੀਰੋ ਸ਼ਾਹ ਪਿੰਡ ਹੈ, ਇਹ ਪੀਰੋ ਸ਼ਾਹ ਦੀ ਸੜਕ ਜਿਹੜੀ ਪੈਂਡਿੰਗ ਸੀ ਸਾਡੀ ਕਾਫੀ ਲੰਮੇ ਸਮੇਂ ਤੋਂ, ਉਹਨੂੰ ਅੱਜ ਆਪਾਂ ਉਦਘਾਟਨ ਕੀਤਾ ਤੇ ਬਹੁਤ ਜਲਦ ਜਿਹੜਾ ਉਹ ਸੜਕ ਜਿਹੜੀ ਬਣਾ ਕੇ ਦੇ
ਓਵਰਆਲ ਕਿੰਨੇ ਪਿੰਡਾਂ 'ਚ ਅੱਜ ਨੀਂਹ ਪੱਥਰ ਜਾਂ ਉਦਘਾਟਨ?
ਤਕਰੀਬਨ ਮੈਂ ਤੁਹਾਨੂੰ ਟੋਟਲੀ ਦੱਸ ਦਿੰਦਾ ਜੀ, ਨੀਅਰ ਅਬਾਊਟ 30 ਤੋਂ 32 ਕਰੋੜ ਦੇ ਲਾਗੇ ਚਾਗੇ ਜਿਹੜੇ ਕੰਮ ਨੇ ਪਿੰਡਾਂ ਦੇ, ਉਹ ਲੈ ਕੇ ਆਏ ਆ। ਹੁਣ ਸਟੈਪ ਬਾਏ ਸਟੈਪ ਜਿਹੜੀਆਂ ਜਿਹੜੀਆਂ ਡਿਮਾਂਡਾਂ ਸੀ, ਜਿਹੜੀਆਂ ਜਿਹੜੀਆਂ ਤੇ ਜਿਨ੍ਹਾਂ ਜਿਨ੍ਹਾਂ ਨੇ ਮੈਨੂੰ ਨੋਟ ਕਰਾਈਆਂ ਸੀ, ਉਹਦੇ ਹੁਣ ਕੰਮ ਜਿਹੜਾ ਚੱਲ ਸੋ ਚੱਲ ਚੱਲੂਗਾ ਜੀ ਸਰ।
ਤਰਨਤਾਰਨ ਦੀ ਇਲੈਕਸ਼ਨ ਬਾਰੇ ਜਾਣਕਾਰੀ ਦੇ ਦਿਓ।
ਤਰਨਤਾਰਨ ਦੀ ਇਲੈਕਸ਼ਨ ਬਹੁਤ ਵਧੀਆ ਜੀ, ਵੱਡੇ ਮਾਰਜਨ ਨਾਲ ਜਿੱਤਾਂਗੇ ਜੀ। ਲੋਕ ਕੰਮ ਨੂੰ ਵੋਟਾਂ ਪਾਉਂਦੇ ਨੇ, ਠੀਕ ਹੈ, ਔਰ ਆਮ ਆਦਮੀ ਪਾਰਟੀ ਨੇ ਜੋ ਕੰਮ ਕੀਤੇ ਨੇ, ਉੱਥੋਂ ਦੇ ਕਿਸਾਨ ਬੱਤੀ ਮਿਲ ਰਹੀ ਹੈ ਉਹਨਾਂ ਨੂੰ, ਉੱਥੋਂ ਦੇ ਮੈਂ ਕਹਿ ਸਕਦਾ ਵੀ ਪਿੰਡਾਂ ਦੇ ਵਿੱਚ ਬਿਜਲੀ ਦੇ ਬਿੱਲ ਫ੍ਰੀ ਆ ਰਹੇ ਨੇ, ਮੁਹੱਲਾ ਕਲੀਨਿਕ ਖੁੱਲ੍ਹੇ ਹੋਏ ਨੇ, ਲੋਕ ਬੇਝਿਜਕ ਹੋ ਕੇ ਖੁੱਲ੍ਹ ਕੇ ਗੱਲ ਕਰ ਰਹੇ ਨੇ ਵੀ ਨਹੀਂ, ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਇਹਨੂੰ ਵੋਟਾਂ ਪਾਉਣ।
ਪੰਥਕ ਏਜੰਡਾ ਕਿੰਨਾ ਕੁ ਕੰਮ ਕਰੇਗਾ ਉੱਥੇ?
ਦੇਖੋ ਜੀ, ਮੈਂ ਦੋ ਗੱਲਾਂ ਕਹੂੰਗਾ। ਇੱਕ ਤੇ ਜੇ ਗੱਲ ਪੰਥਕ ਏਜੰਡੇ ਦੀ ਗੱਲ ਕਰੀਏ, ਅੱਜ ਦੇ ਸਮੇਂ ਹਰ ਧਰਮ ਦਾ ਸਤਿਕਾਰ ਹੁੰਦਾ, ਠੀਕ ਹੈ ਜੀ, ਚਾਹੇ ਹਿੰਦੂ ਧਰਮ ਹੋਵੇ, ਚਾਹੇ ਮੁਸਲਮਾਨ ਧਰਮ ਹੋਵੇ, ਚਾਹੇ ਕ੍ਰਿਸਚਨ ਧਰਮ ਹੋਵੇ, ਚਾਹੇ ਸਿੱਖ ਧਰਮ ਹੋਵੇ, ਸਤਿਕਾਰ ਸਤਿਕਾਰ ਹੁੰਦਾ, ਪਰ ਕੰਮ ਕੰਮ, ਠੀਕ ਹੈ। ਜਿਹੜਾ ਅੱਜ ਦੇ ਸਮੇਂ ਲੋਕ ਕੰਮ ਨੂੰ ਤਰਜੀਹ ਦੇ ਰਹੇ ਨੇ, ਠੀਕ ਹੈ, ਜਿਹੜੀ ਪਾਰਟੀ ਕੰਮ ਕਰ ਰਹੀ ਹੈ। ਹੁਣ ਅਕਾਲੀ ਦਲ ਵੀ ਪੰਥਕ ਨੂੰ ਨਾਲ ਲੈ ਕੇ ਚੱਲਦੀ ਸੀ, ਪਰ ਕੀ ਦੇਣੀ ਹੀ ਰਹੀ ਉਹਨਾਂ ਦੀ, ਠੀਕ ਹੈ। ਸੋ ਕਹਿਣ ਦਾ ਭਾਵ ਜੋ ਵੀ ਕੰਮ ਮੈਂ ਤੁਹਾਡੇ ਸਾਹਮਣੇ ਜਿਨ੍ਹਾਂ ਨੇ ਜਿਸ ਅੱਜ ਦੇ ਸਮੇਂ ਮਾਹੌਲ ਐਸਾ ਵੀ ਜਿਹੜਾ ਇਨਸਾਨ, ਜਿਹੜਾ ਲੀਡਰ ਕੰਮ ਕਰੂਗਾ, ਜਿਹੜੀ ਪਾਰਟੀ ਕੰਮ ਕਰੂਗੀ, ਲੋਕ ਉਹਨੂੰ ਦੋਵੇਂ ਹੱਥੀਂ ਸ਼ਾਮਲ ਕਰਨਗੇ। ਦੁੱਖ ਦੀ ਗੱਲ ਹੈ, ਪੰਜਾਬ ਦੀ ਇੱਕ ਉਹ ਸੁਰੀਲੀ ਆਵਾਜ਼ ਜਿਹੜੀ ਸਦਾ ਲਈ ਆਪਾਂ ਕਹਿ ਸਕਦੇ ਹਾਂ ਵੀ ਸਾਡੇ ਵੱਲੋਂ ਅਲੋਪ ਜਿਹੜੀ ਵੀ ਜੋ ਮਹਿਸੂਸ ਕਰ ਰਹੇ ਹੋ ਗਈ। ਪਰ ਮੈਂ ਇੱਕ ਗੱਲ ਕਹੂੰਗਾ, ਇਸ ਦੁੱਖ ਦੀ ਘੜੀ ਦੇ ਵਿੱਚ ਸਾਰਾ ਪੰਜਾਬ ਜਿਹੜਾ ਉਹਨਾਂ ਦੇ ਨਾਲ ਆ, ਉਹਨਾਂ ਦੇ ਪਰਿਵਾਰ ਦੇ ਨਾਲ ਖੜ੍ਹਾ ਵਾ, ਉਹਨਾਂ ਦੇ ਬੱਚਿਆਂ ਦੇ ਨਾਲ ਖੜ੍ਹਾ ਵਾ। ਸੋ ਜੋ ਪਰਮਾਤਮਾ ਨੂੰ ਮਨਜ਼ੂਰ ਆ, ਉੱਥੇ ਉਹਦਾ ਭਾਣਾ ਮੰਨਣਾ ਪੈਣਾ, ਭਾਵੇਂ ਪਿਆਰ ਨਾਲ ਮੰਨ ਲਈਏ, ਠੀਕ ਹੈ। ਸੋ ਦੁੱਖ ਹੈ।
ਇੱਕ ਮਿੰਟ।
ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰੇ ਨਿਊਜ਼ ਚੈਨਲ ਜਿੰਨੇ ਵੀ ਅੱਜ ਰਿਕਾਰਡਿੰਗ ਕਰ ਰਹੇ ਜੀ। ਮੈਂ ਹਾਂ ਜੀ ਦਲਜੀਤ ਸਿੰਘ, ਬਲਾਕ ਪ੍ਰੈਜ਼ੀਡੈਂਟ ਆਮ ਆਦਮੀ ਪਾਰਟੀ, ਪਿੰਡ ਸ਼ੇਰਪੁਰ ਤੋਂ। ਸੋ ਜਿਵੇਂ ਤੁਸੀਂ ਵੇਖ ਹੀ ਰਹੇ ਹੋ ਕਿ ਸਾਡੇ ਜੀ ਹੜ੍ਹਾਂ ਦਾ ਕਹਿ ਲਓ ਜਾਂ ਮੀਂਹ ਦਾ ਕਹਿ ਲਓ, ਤੇ ਮੀਂਹਾਂ ਦੇ ਕਾਰਨ ਜਾਂ ਹੜ੍ਹਾਂ ਦੇ ਕਾਰਨ ਸੜਕਾਂ ਦੀ ਬਹੁਤ ਜ਼ਿਆਦਾ ਮਤਲਬ ਟੁੱਟ ਭੱਜ ਹੋ ਚੁੱਕੀ ਸੀ ਤੇ ਜਿਨ੍ਹਾਂ ਦੀ ਮੁਰੰਮਤ ਦੀ ਕਾਫੀ ਲੋੜ ਸੀ। ਸੋ ਐਜ਼ ਏ ਬਲਾਕ ਪ੍ਰਧਾਨ ਹੋਣ ਦੇ ਨਾਤੇ ਮੇਰੇ ਅੰਡਰ 'ਚ 10 ਪਿੰਡ ਜਿਹੜੇ ਆਉਂਦੇ ਨੇ, ਸੋ ਇਹਨਾਂ ਦੇ ਵਿੱਚੋਂ ਇਹ ਵੀ ਇੱਕ ਤਾੜਾਗੜ੍ਹ ਵੀ ਪਿੰਡ, ਨਵਾਂ ਪਿੰਡ ਜਿਹਨੂੰ ਆਪਾਂ ਕਹਿੰਦੇ ਹਾਂ, ਇਹ ਵੀ ਮੇਰੇ ਅੰਡਰ 'ਚ ਹੀ ਆਉਂਦਾ। ਤੇ ਸਰਪੰਚ ਸਾਹਿਬ ਨੂੰ ਨਾਲ ਲੈ ਕੇ ਅਸੀਂ MLA ਸਾਹਿਬ ਨੂੰ ਮਿਲੇ ਸੀ ਤੇ ਦੱਸਿਆ ਵੀ ਇੱਥੇ ਸੜਕਾਂ ਦਾ ਬਹੁਤ ਮਾੜਾ ਹਾਲ ਆ, ਲੋਕ ਕਾਫੀ ਪਰੇਸ਼ਾਨ ਨੇ। ਸੋ ਮੈਂ ਧੰਨਵਾਦ ਕਰਦਾ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਤੇ ਸਾਡੇ ਬਟਾਲਾ ਤੋਂ ਬਹੁਤ ਹੀ ਸੂਝਵਾਨ ਤੇ ਯੰਗ ਤੇ ਨਿਧੜਕ ਲੀਡਰ ਸਾਡੇ MLA Amansher Singh ji Kalsi ਸਾਹਿਬ ਜੀ ਦਾ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਸਾਡੇ ਕਹਿਣ ਤੇ ਅੱਜ ਇਹ ਸੜਕ ਦਾ, ਸੋ ਮੈਨੂੰ ਹੁਣੇ ਪਤਾ ਲੱਗਾ ਕਿ 32 ਕਰੋੜ ਰੁਪਏ ਦੇ ਹੋਰ ਵੀ ਬਹੁਤ ਸਾਰੇ ਜੋ ਪ੍ਰੋਜੈਕਟਾਂ ਦੇ ਨੀਂਹ ਪੱਥਰ ਅੱਜ ਰੱਖੇ ਜਾ ਰਹੇ ਨੇ। ਸੋ ਫਿਰ ਦੁਬਾਰਾ ਧੰਨਵਾਦ ਕਰਦੇ ਹਾਂ ਜੀ।
ਕਿੰਨੇ ਪਿੰਡਾਂ ਦੇ ਵਿੱਚ ਹੁਣ ਰੱਖੇ ਜਾ ਰਹੇ ਜੀ?
ਦੇਖੋ ਜੀ, ਅੱਜ ਤਕਰੀਬਨ ਅੱਜ ਹੀ ਜਿਹੜੀ ਮੈਨੂੰ ਐਜ਼ ਏ ਬਲਾਕ ਪ੍ਰਧਾਨ ਹੋਣ ਦੇ ਨਾਤੇ ਪਤਾ ਲੱਗਾ ਜੀ, ਮੇਰੇ ਖਿਆਲ 7 ਜਾਂ 8 ਪਿੰਡਾਂ 'ਚ ਅੱਜ ਮੇਰੇ ਹੀ ਜਿਹੜੇ ਅੰਡਰ ਪਿੰਡ ਆਉਂਦੇ ਉਹਨਾਂ ਦੇ ਵਿੱਚ ਰੱਖੇ ਜਾ ਰਹੇ। ਹੋਰ ਵੀ ਕਾਫੀ ਪਿੰਡਾਂ 'ਚ ਸਾਡੇ ਦੂਜੇ ਹੋਰ ਵੀ ਬਲਾਕ ਪ੍ਰਧਾਨ ਪਹੁੰਚੇ ਆ, ਸੋ ਉਹਨਾਂ ਬਾਰੇ ਮੈਂ ਅਜੇ ਕੁਝ ਕਹਿ ਨਹੀਂ ਸਕਦਾ। ਸੋ ਧੰਨਵਾਦ ਹੈ ਜੀ ਸਾਡੀ ਸਾਰੀ ਸਰਕਾਰ ਦਾ, MLA ਸਾਹਿਬ ਦਾ ਤੇ ਤੁਹਾਡਾ ਵੀ ਜੀ, ਤੁਸੀਂ ਇੱਥੇ ਪਹੁੰਚੇ ਹੋ। ਸੋ ਇਸੇ ਹੀ ਤਰ੍ਹਾਂ ਵਿਕਾਸ ਨੂੰ ਪਹਿਲ ਦਿੱਤੀ ਜਾ ਰਹੀ ਹੈ ਸਰਕਾਰ ਦੇ ਹੁੰਦਿਆਂ। ਸੋ ਧੰਨਵਾਦ ਹੈ ਜੀ ਤੁਹਾਡਾ ਸਾਰਿਆਂ ਦਾ। Thank you.
Deepak Singh, sarpanch ਪਿੰਡ ਪੇਰੋਸ਼ਾਹ। ਇਹ 25 ਸਾਲ ਤੋਂ ਡਿਮਾਂਡ ਸੀ, MLA ਸਾਹਿਬ ਨੂੰ ਹੁਣ ਕਿਹਾ ਸੀ ਤਾਂ ਉਹਨਾਂ ਨੇ ਬਹੁਤ ਸਪੀਡ 'ਚ ਕੰਮ ਚੱਲਣ ਡਿਆ। ਹੋਰ ਵੀ ਕੁਝ ਡਿਮਾਂਡਾਂ ਨੇ, ਉਹਨਾਂ ਨੂੰ ਲਿਖ ਕੇ ਦਿੱਤੀਆਂ, ਉਹਨਾਂ ਨੇ ਛੇਤੀ ਕਰਾ ਦੇਣਾ।
ਕੀ ਕਹਿਣਾ ਚਾਹੁੰਦੇ ਹੋ ਮੌਜੂਦਾ ਸਰਕਾਰ ਤੇ ਸ਼ੈਰੀ ਕਲਸੀ?
ਬਹੁਤ ਵਧੀਆ ਸਰਕਾਰ ਜੀ ਤੇ MLA ਸਾਹਿਬ ਬਹੁਤ ਵਧੀਆ ਬੰਦੇ ਨੇ, ਬਹੁਤ ਵਧੀਆ ਸੁਭਾਅ ਉਹਨਾਂ ਦਾ।
ਅਗਾਂਹ ਹੁਣ ਇਲੈਕਸ਼ਨ ਆ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ ਪਿੰਡ ਵਾਸੀਆਂ ਵੱਲੋਂ ਕਿੱਦਾਂ ਦਾ ਸਹਿਯੋਗ ਰਹੇਗਾ?
ਅਸੀਂ ਜੀ ਪੂਰੀ ਮਿਹਨਤ ਕਰਾਂਗੇ, ਉਹਨਾਂ ਦੇ ਮਗਰ ਜ਼ੋਰ ਲਾਵਾਂਗੇ ਪੂਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮੂਹ ਨਗਰ ਨਿਵਾਸੀ ਨਵਾਂ ਪਿੰਡ ਤਾਰਾਗੜ੍ਹ, ਸਰਪੰਚ ਬਚਿੱਤਰ ਸਿੰਘ ਜੀ, ਇਹਨਾਂ ਦੀ ਰਹਿਨੁਮਾਈ ਹੇਠ ਜਿਹੜਾ ਕਾਰਜ, ਵਿਕਾਸ ਕਾਰਜ ਸ਼ੈਰੀ ਕਲਸੀ ਜੀ ਕਰ ਰਹੇ ਨੇ, ਅਸੀਂ ਬਹੁਤ ਬਹੁਤ ਧੰਨਵਾਦ ਹਾਂ। ਜਿਹੜੀ ਸੜਕ ਸਾਡੀ ਆ, ਇਹਨੂੰ ਰੀਸਾਈਕਲ ਹੋ ਰਹੀ ਆ, ਨਵੀਂ ਬਣ ਰਹੀ ਆ। ਸੋ ਬੜੇ ਚਿਰ ਦੀ ਮੰਗ ਸੀ ਸਾਡੀ, ਟੋਏ ਸਨ ਬੜੇ, ਲੰਘਣ ਦਾ ਵੀ ਔਖਾ ਸੀ ਕਿਉਂਕਿ ਘਰ ਘਰ ਗੱਡੀਆਂ ਨੇ, ਤੇ ਅਸੀਂ ਬਹੁਤ ਜ਼ਿਆਦਾ ਇਹਨਾਂ ਦੇ ਧੰਨਵਾਦੀ ਹਾਂ। ਸਾਡੀਆਂ ਜਿਹੜੀਆਂ ਮੰਗਾਂ ਨੇ ਇਹਨਾਂ ਨੇ ਪ੍ਰਵਾਨ ਕੀਤੀਆਂ ਨੇ। ਸੋ ਸਾਡਾ ਨਗਰ ਜਿਹੜਾ ਸਾਰਾ ਆਮ ਆਦਮੀ ਪਾਰਟੀ ਦੇ ਨਾਲ ਜੁੜਿਆ। ਸੋ ਸਾਡੀਆਂ ਜਿਹੜੀਆਂ ਇੱਕ ਦੋ ਮੰਗਾਂ ਹੋਰ ਨੇ ਤੇ ਉਹ ਵੀ ਦੱਸੀਆਂ ਨੇ, ਉਹ ਵੀ ਇਹਨਾਂ ਨੇ ਉਹਨਾਂ ਵੱਲੋਂ ਹਾਂ ਕੀਤੀ ਆ। ਸੜਕਾਂ ਜਿਹੜੀਆਂ ਨੇ ਦੋ ਬਣਨੀਆਂ ਨੇ। ਸੋ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ, ਸਮੂਹ ਨਗਰ ਨਿਵਾਸੀ ਸਾਧ ਸੰਗਤ। ਸੋ ਅਸੀਂ ਇਹਨਾਂ ਦਾ ਸਾਥ ਦਿੱਤਾ, ਸੋ ਇਹ ਵੀ ਸਾਡਾ ਸਾਥ ਦੇ ਰਹੇ ਨੇ। ਸੋ ਬਹੁਤ ਵਧੀਆ ਨੌਜਵਾਨ ਨੇ ਸ਼ੈਰੀ ਕਲਸੀ ਜੀ। ਸੋ ਇਹ ਸਾਰਿਆਂ ਦੀ ਸੁਣਦੇ ਨੇ, ਦੁੱਖ ਸੁੱਖ ਦੇ ਭਾਈਵਾਲ ਨੇ। ਸੋ ਬਚਿੱਤਰ ਸਿੰਘ ਜੀ ਸਰਪੰਚ ਸਾਹਿਬ, ਇਹ ਵੀ ਆਪਣੇ ਬੱਚੇ ਜਿਹੜੇ ਨੇ ਬਹੁਤ ਹੋਣਹਾਰ ਨੇ। ਸੋ ਇਹ ਵੀ ਜਿਹੜੇ ਨੇ ਸਾਥ ਦੇ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।